ਪੀਆਈਐਲ ਕੀਤੀ ਸੀ ਔਰ ਅ, ਉਸੇ ਦਿਨ ਅਕਾਲੀਆਂ ਨੇ ਵੀ ਕੀਤੀ ਸੀ। ਤੋ ਜਦੋਂ ਸਾਡਾ ਅ, ਕੀ ਕਹਿੰਦੇ ਹੈਗੇ, ਅ, ਸਾਡੀ ਸੁਣਵਾਈ ਹੋਈ, ਸਾਡੇ ਲਾਇਰ ਨੇ ਗੱਲ ਕੀਤੀ, ਉਹਨਾਂ ਨੇ ਅ, ਹਦਾਇਤ ਦਿੱਤੀ ਕਿ ਦੋਨੋਂ ਕੰਪਲੇਂਟਾਂ ਕਲੱਬ ਹੋ ਜਾਣ, ਅ, ਮੇਰੀ ਜੋ ਮੈਂ ਆਪਣੇ ਨਾਮ ਤੇ ਕੀਤੀ ਸੀਗੀ ਔਰ ਅ, ਅਕਾਲੀਆਂ ਦੇ ਨਾਲ। ਸੋ ਉਹ ਕਲੱਬ ਹੀਅਰਿੰਗ ਫਿਰ ਹੋਈ ਸੀਗੀ ਚਾਰ ਦਿਨਾਂ ਬਾਅਦ ਔਰ ਉਹਦੇ ਵਿੱਚ ਕਲੀਅਰਲੀ ਇਨਸਟਰਕਸ਼ਨਸ ਦਿੱਤੀਆਂ ਸੀ। ਸਾਡੇ ਸੀਨੀਅਰ ਕਾਉਂਸਲ ਮਿੱਤਲ ਜੀ, ਚੇਤਨ ਮਿੱਤਲ ਜੀ ਨੇ ਆਰਗਿਊ ਕੀਤਾ ਸੀਗਾ ਔਰ ਉਹਨਾਂ ਨੇ ਅ, ਹਦਾਇਤ ਦਿੱਤੀ ਸੀ ਕਿ ਜਿਹੜਾ ਆਡੀਓ ਕਲਿੱਪ ਹੈਗਾ, ਉਹ ਇਹਨਾਂ ਨੇ ਮੋਹਾਲੀ ਦਿੱਤਾ ਸੀਗਾ ਅ, ਉਹਦੀ ਵੈਰੀਫਿਕੇਸ਼ਨ ਕਰਨ ਵਾਸਤੇ, ਪਰ ਵੌਇਸ ਦੀ, ਪਰ ਅ, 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 ਹਾਈ ਮਾਨਯੋਗ ਹਾਈ ਕੋਰਟ ਨੇ ਕਿਹਾ ਸੀਗਾ, ਨਹੀਂ, it should be with the central agency ਔਰ ਇਸ ਨੂੰ ਟ੍ਰਾਂਸਫਰ ਕਰੋ ਚੰਡੀਗੜ੍ਹ।
ਵੌਇਸ।
ਸੋ ਉਹ ਅ, ਉਹਨਾਂ ਨੇ ਅ, ਅ, ਜਿਹੜੇ ਏਜੀਸੀ ਉਹਨਾਂ ਨੂੰ ਦੱਸਤਾ ਸੀਗਾ ਕਿ ਇਹ ਜ਼ਰੂਰੀ ਕਰਨਾ ਹੈਗਾ ਔਰ ਉਹ ਮੰਨ ਗਏ ਸੀਗੇ। ਦੂਜੀ ਗੱਲ, ਡੇਟ ਲੱਗੀ ਹੈ ਬਾਈ ਤਰੀਕ ਨੂੰ, ਫਿਰ ਅੱਗੇ ਜਾ ਕੇ ਦੇਖਾਂਗੇ। ਬਾਈ ਤਰੀਕ ਨੂੰ ਵੀ ਜੋ ਵੀ ਇੱਥੇ ਹੋਇਆ ਹੈ, ਸਾਰੇ ਕਿਤੇ ਪੰਜਾਬ 'ਚ ਹੋਇਆ ਹੈ, ਉਹ ਵੀ ਅੱਗੇ ਆਏਗਾ, ਕਿਉਂਕਿ ਉਸ ਦੇ ਵਿੱਚ ਪਾਰਟੀ ਕਾਂਗਰਸ ਵੀ ਬਣ ਗਈ ਸੀਗੀ। ਸੋ ਤਿੰਨੋਂ ਦੇ ਅ, ਸੁਣਵਾਈ ਹੋਈ ਸੀਗੀ ਉਸੇ ਇੱਕ ਟਾਈਮ। ਪਰ ਹੈਰਾਨਗੀ ਦੀ ਗੱਲ ਇੱਕ ਹੈ ਕਿ ਉਹਨਾਂ ਦੇ ਵੌਇਸ ਸੈਂਪਲ ਲੈਣ ਦੇ ਬਜਾਏ ਸਾਨੂੰ ਕਹੇ ਗਏ ਕਿ ਤੁਸੀਂ ਆਪਣੇ ਵੌਇਸ ਸੈਂਪਲ ਦਿਓ।
ਮਹਾਰਾਣੀ ਸਾਹਿਬ,
ਅਸੀਂ ਕਿਉਂ ਦਈਏ ਵੌਇਸ ਸੈਂਪਲ?
ਇਹ ਗਵਰਨਮੈਂਟ ਨੇ ਪੁੱਛਿਆ?
ਹਾਂ, ਗਵਰਨਮੈਂਟ ਨੇ ਪੁੱਛਿਆ ਹੈ। ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਜਾ ਕੇ ਦੇ ਦਾਂਗੇ, ਪਰ ਜੋ ਸਾ- ਸਾਡਾ ਤਾਂ ਵੌਇਸ ਨਹੀਂ ਹੈ ਨਾ ਕਲਿੱਪ ਵਿੱਚ। ਸੋ ਇਸ ਤਰ੍ਹਾਂ ਚੱਲ ਰਿਹਾ ਹੈ। ਔਰ ਦੂਜੀ ਗੱਲ ਜਿਹੜੀ ਇਹਨਾਂ ਨੇ ਗੱਲ ਕੀਤੀ ਸੀਗੀ, ਜੋ ਅਸੀਂ ਸੁਪਰੀਮ ਕੋਰਟ ਗਏ ਸੀਗੇ, ਸਿਟ ਨੇ ਆਪਣੀ ਰਿਪੋਰਟ ਦਿੱਤੀ ਹੈਗੀ ਹੈ ਔਰ ਉਹਦੇ ਔਰ ਜਲਦੀ ਤੋਂ ਜਲਦੀ ਉਹ ਆਪਣੀ ਸੁਪਰੀਮ ਕੋਰਟ ਹਦਾਇਤ ਦੇਗਾ।
ਮਹਾਰਾਣੀ ਪ੍ਰਨੀਤ ਕੌਰ ਜੀ, ਕੈਪਟਨ ਅਮਰਿੰਦਰ
ਐਮਪੀ ਨੇ
ਕੈਪਟਨ
ਸਿੰਘ ਨਿੱਘ ਮਹਿਸੂਸ ਕਰ ਰਹੇ ਨੇ ਕਾਂਗਰਸ ਦੇ ਵਿੱਚ ਇੰਨੀ ਠੰਡ ਵਿੱਚ, ਕੀ ਬਿਆਨ ਤੋਂ ਕੀ ਸਮਝਦੇ ਹੋ?
ਕੋਈ ਨਿੱਘ ਹੈ ਨਹੀਂ ਔਰ ਕੈਪਟਨ ਸਾਹਿਬ ਜਿੱਥੇ ਬੈਠੇ ਆ ਉੱਥੇ ਹੀ ਨੇ। ਇਸੇ ਕੋਈ ਜ਼ਿਆਦਾ ਜ਼ਰੂਰਤ ਨਹੀਂ ਕੋਈ ਸਵਾਲ ਜਵਾਬ ਕਰਨ ਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਜਾ ਰਿਹਾ। ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਰਹਿਣਗੇ। ਇੱਕ ਸਟੇਟਮੈਂਟ ਵੀ ਆ ਗਈ ਹੈ, ਤਾਂ ਮੇਰੇ ਖਿਆਲ 'ਚ ਇਹਦਾ ਸਵਾਲ ਤਾਂ ਕੋਈ ਮਾਇਨੇ ਨਹੀਂ ਰੱਖਦਾ।
ਗੱਲਬਾਤ ਹੋਈ ਹੈ ਜੀ ਕੋਈ ਥੋੜੀ ਕੈਪਟਨ?
ਕੋਈ ਗੱਲਬਾਤ ਨਹੀਂ, ਮੇਰੀ ਗੱਲਬਾਤ ਤਾਂ ਅਲੱਗ ਗੱਲ ਹੈ। ਮੈਂ ਸੋਚਿਆ ਤੁਸੀਂ ਕਾਂਗਰਸ ਦੇ ਨਾਲ ਪੁੱਛ ਰਹੇ ਹੋ। ਬਿਲ ਨਹੀਂ, ਬਿਲਕੁਲ ਨਹੀਂ ਜਾ ਰਹੇ।
ਬਾਰ-ਬਾਰ ਸਮਝੌਤੇ ਦੀ ਗੱਲ ਕਰ ਰਹੀ ਹੈ ਅਕਾਲੀ ਦਲ ਨਾਲ, ਲੱਗਦਾ ਕਿਤੇ ਨਾ ਕਿਤੇ ਗੱਲਬਾਤ ਚੱਲ ਰਹੀ ਹੈ ਜੀ?
ਦੇਖੋ, ਅਹ, ਉਹ ਬਾਰ-ਬਾਰ ਉਹਨਾਂ ਨੇ ਇਹ ਵੀ ਕਿਹਾ ਸੀ ਇੰਟਰਵਿਊ 'ਚ ਕਿ ਇਹ ਮੇਰਾ ਪਰਸਨਲ ਵਿਊ ਹੈਗਾ ਹੈ ਔਰ ਇਹ ਪਾਰਟੀ ਨੂੰ ਵੀ ਪਹੁੰਚਾਇਆ ਉਹਨਾਂ ਨੇ ਪਹਿਲੇ, ਤਾਂ ਹੁਣ ਪਾਰਟੀ ਦੇ ਹਾਈ ਕਮਾਂਡ ਦੇ ਉੱਤੇ ਹੈ, ਅਕਾਲੀ ਦਲ ਦੇ ਉੱਤੇ ਹੈ, ਉਹਨਾਂ ਨੇ ਕੀ ਕਰਨਾ ਨਹੀਂ ਕਰਨਾ।
ਮੈਮ, ਬੀਜੇਪੀ ਕੀ ਕਰਨ ਲੱਗੀ ਹੈ? ਕਿਉਂਕਿ ਸਤਾਰਾਂ ਤਰੀਕ ਤੱਕ ਜਿਹੜੇ ਐਸਐਸਪੀ ਪਟਿਆਲਾ ਨੇ ਉਹ ਛੁੱਟੀ ਤੇ ਨੇ। ਜੇਕਰ ਉਹ ਅਠਾਰਾਂ ਤਰੀਕ ਨੂੰ ਜਾਂ ਸਤਾਈ ਤਰੀਕ ਨੂੰ ਕਰਦੇ ਨੇ, ਤਾਂ ਬੀਜੇਪੀ ਦਾ ਕੀ ਸਟੈਂਡ ਰਹਿਣ ਵਾਲਾ ਹੈ? ਕੀ ਅੱਗੇ ਆਵਾਜ਼ ਹੈ ਜਾਂ ਕੀ ਵਿਰੋਧ ਹੋਏਗਾ, ਜਾਂ ਕਿਸ ਤਰੀਕੇ ਨਾਲ?
ਦੇਖੋ, ਉਹਨਾਂ ਨੂੰ ਦੇਖੋ ਜੇ ਜੁਆਇਨ ਕਰਦੇ ਆ ਨਹੀਂ ਕਰਦੇ, ਇਹ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਬੰਦੇ ਨੇ, ਜਿਹੜੇ ਪ੍ਰਧਾਨ ਨੇ, ਇਹ ਉਹ ਸਟੈਂਡ ਲੈਣਗੇ ਕਿਉਂਕਿ ਸਟੇਟ ਦਾ ਮੈਟਰ ਹੈ।
ਇੰਨਾ ਕੁਝ ਹੋਣ ਦੇ ਬਾਵਜੂਦ ਮਾਨਕ ਸਾਹਿਬ, ਲੱਗਦਾ ਕਿ ਬੀਜੇਪੀ ਦੇ ਪੋਲ ਕੁਝ ਫਰਕ ਪਊਗਾ, ਕਿ ਜਿਵੇਂ ਵੋਟ ਪਰਸੈਂਟੇਜ ਦੀ ਗੱਲ ਕਰੀ ਵੀ ਇੰਨਾ ਕੁਝ ਹੋਇਆ ਸਰਕਾਰ ਵੱਲੋਂ?
ਦੇਖੋ, ਜੋ ਮਰਜ਼ੀ ਹੋਇਆ ਨਹੀਂ ਹੋਇਆ, ਜੋ ਮਰਜ਼ੀ ਰਿਜ਼ਲਟ ਆਣ, ਇੱਕ ਗੱਲ ਅੱਜ ਸਪਸ਼ਟ ਹੋ ਗਈ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿ ਬੀਜੇਪੀ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ। ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਬੀਜੇਪੀ ਦੀ ਚਰਚਾ ਹੋ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ। ਮੇਰੇ ਖਿਆਲ 'ਚ ਸਾਰੇ ਹੀ ਤੁਹਾਨੂੰ ਦੱਸਣਗੇ ਹੁਣੇ ਕਿ ਕਿਸ ਵਧੀਆ ਤਰੀਕੇ ਦੇ ਨਾਲ ਰਿਸਪੌਂਸ ਮਿਲਿਆ। ਪਹਿਲੀ ਵਾਰੀ ਬੀਜੇਪੀ ਪਿੰਡਾਂ ਦੇ ਵਿੱਚ ਇੱਕ ਇਲੈਕਸ਼ਨ ਲੜ ਰਹੀ ਹੈ ਔਰ ਜੋ ਮਰਜ਼ੀ ਰਿਜ਼ਲਟ ਆਇਆ, ਇਹ ਜਿਹੜਾ ਕਦਮ ਚੱਕਿਆ ਗਿਆ, ਇਹ ਜਿਹੜੀ ਨੀਂਹ ਭਰੀ ਗਈ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਦਊਗੀ।
Thank you ma'am.
ਠੀਕ ਹੈ।